ਨਿਆਣਾ ਰੋਈ ਜਾਵੇ, ਉਹਨੂੰ ਤਾਂ ਵੀ ਝੰਬਦੀ ਜਾਏ, ਪਤਾ ਹੀ ਨਹੀਂ ਨਿਆਣਾ ਕਿਸੇ ਦਾ ਵਾ ਤੇ ਲੈ ਗਈ, ਉਹ ਤੇ ਬੱਸ ਸਟੈਂਡੋਂ ਮੋੜ ਕੇ ਲਿਆਈ। ਇੰਨਾ ਸ਼ੁਕਰ ਹੈ ਕਿ ਭੈਣਾਂ, ਚਲੋ ਹੁਣ ਛੱਡੋ, ਇਹ ਗੱਲ ਹੋ ਗਈ ਨਾ, ਜਿਹਦੇ ਨਾਲ ਲੱਗੀ ਗੱਲੀ ਤੇ ਉਹਦੇ ਨਾਲ ਤੁਰ ਚੱਲੀ। ਸੁਣੋ, ਬਾਈਬਲ ਦੇ ਵਿੱਚ ਯਸ਼ਾਇਆ 5 ਦੀ 20 ਆਇਤ ਨੂੰ ਪੜ੍ਹ ਕੇ ਦੇਖੋ। ਯਸ਼ਾਇਆ 5 ਦੀ 20 ਆਇਤ ਨੂੰ ਪੜ੍ਹੋ। ਹਾਏ ਉਹਨਾਂ ਉੱਤੇ ਜਿਹੜੇ ਬੁਰਿਆਈ ਨੂੰ ਭਲਾਈ ਅਤੇ ਭਲਾਈ ਨੂੰ ਬੁਰਿਆਈ ਆਖਦੇ ਹਨ, ਜਿਹੜੇ ਹਨੇਰ ਨੂੰ ਚਾਨਣ ਦੀ ਥਾਂ ਤੇ ਚਾਨਣ ਨੂੰ ਹਨੇਰ ਦੇ ਥਾਂ ਰੱਖਦੇ ਹਨ, ਜਿਹੜੇ ਕੌੜੇ ਨੂੰ ਮਿੱਠੇ ਦੀ ਥਾਂ ਤੇ ਮਿੱਠੇ ਨੂੰ ਕੌੜੇ ਦੇ ਥਾਂ ਰੱਖਦੇ ਹਨ। ਹਾਲੇਲੂਇਆ। ਸਮਝ ਆਈ? ਕਿੰਨਾ ਉੱਤੇ ਹਾਈ ਪਾਈ ਆ? ਕਿੰਨਾ ਉੱਤੇ ਹਾਏ ਪਾਈ ਆ? ਜਿਹੜੇ ਭਲਾਈ ਨੂੰ ਬੁਰਿਆਈ ਤੇ ਬੁਰਿਆਈ ਨੂੰ ਕੌੜੇ ਨੂੰ ਮਿੱਠਾ ਤੇ ਮਿੱਠੇ ਨੂੰ ਕੌੜਾ, ਹਨੇਰ ਨੂੰ ਚਾਨਣ ਤੇ ਚਾਨਣ ਨੂੰ ਉਲਟ ਕਰਦੇ। ਜਿਹੜਾ ਮਸੀਹ 'ਚ ਆਉਣ ਨਾਲ, ਬਪਤਿਸਮਾ ਲੈਣ ਨਾਲ ਤੁਸੀਂ ਬਚ ਜਾਂਦੇ ਹੋ ਨਰਕਾਂ ਦੀ ਅੱਗ ਤੋਂ, ਤੁਸੀਂ ਬਚਾਏ ਜਾਂਦੇ, ਤੁਸੀਂ ਉਧਾਰ ਪਾਉਂਦੇ ਹੋ, ਤੁਸੀਂ ਮੁਕਤੀ ਪਾਉਂਦੇ ਹੋ। ਤੇ ਜਿਹੜਾ ਇਹਦੀ ਜਗ੍ਹਾ ਉਲਟ ਕਵੇ, ਨਹੀਂ ਇਹ ਤੇ ਜਬਰੀ ਧਰਮ ਪਰਿਵਰਤਨ ਹੈ, ਇਹਦਾ ਮਤਲਬ ਉਹ ਆ ਨਹੀਂ। ਹਾਏ ਉਹਨਾਂ ਉੱਤੇ ਜਿਹੜੇ ਬੁਰਿਆਈ ਨੂੰ ਭਲਾਈ ਦੇ ਥਾਂ। ਨਰਕਾਂ ਦੀ ਅੱਗ ਤੋਂ ਬਚਾਉਣਾ ਬੁਰੀ ਗੱਲ ਆ? ਬੋਲੋ, ਭਲੇ ਦੀ ਗੱਲ ਆ। ਇੱਕ ਬੰਦਾ ਨਰਕਾਂ ਤੋਂ ਬਚ ਜਾਵੇ, ਗੁਨਾਹਾਂ ਤੋਂ ਬਚ ਜਾਵੇ, ਬਪਤਿਸਮਾ ਲੈ ਕੇ ਪ੍ਰਭੂ ਨੂੰ ਮੁਕਤੀਦਾਤਾ ਗ੍ਰਹਿਣ ਕਰ ਲੇ, ਇਹ ਬੁਰੀ ਗੱਲ ਆ? ਦੱਸੋ, ਇਹ ਭਲਾਈ ਦੀ ਗੱਲ ਆ। ਤੇ ਭਲਾਈ ਨੂੰ ਬੁਰਿਆਈ ਤੇ ਬੁਰਿਆਈ ਨੂੰ ਭਲਾਈ, ਹਨੇਰ ਨੂੰ ਚਾਨਣ ਤੇ ਚਾਨਣ ਨੂੰ ਹਨੇਰ, ਕੌੜੇ ਨੂੰ ਮਿੱਠਾ ਤੇ ਮਿੱਠੇ ਨੂੰ ਕੌੜਾ, ਆਹ ਲੋਕਾਂ ਦਾ ਜੀਵਨ ਆ। ਪਰ ਤੁਸੀਂ ਮਸੀਹ ਦਾ ਕੰਮ ਕਰੋ, ਉਹਦੀ ਇੱਛਾ ਪੂਰੀ ਕਰੋ ਤੇ ਰੂਹਾਂ ਨੂੰ ਬਚਾਈ ਜਾਓ ਤਗੜੇ ਹੋ ਕੇ, ਰੂਹਾਂ ਨੂੰ ਬਚਾਈ ਜਾਓ ਤਗੜੇ ਹੋ ਕੇ, ਕਿਉਂਕਿ ਤੁਸੀਂ ਭਲਾਈ ਦਾ ਕੰਮ ਕਰ ਰਹੇ ਹੋ, ਤੁਸੀਂ ਗੁੱਡ ਕੰਮ ਕਰ ਰਹੇ ਹੋ, ਤੁਸੀਂ ਰੂਹਾਂ ਨੂੰ ਬਚਾ ਰਹੇ ਹੋ, ਨਰਕਾਂ ਦੀ ਅੱਗ ਤੋਂ ਬਚਾ ਰਹੇ ਹੋ, ਮੁਕਤੀ ਦਾ ਰਸਤਾ ਵਿਖਾ ਰਹੇ ਹੋ ਉਹਨਾਂ ਨੂੰ। ਤੁਸੀਂ ਆਹ ਨਹੀਂ ਕੰਮ ਕਰ ਰਹੇ। ਇਹ ਉਹ ਕਹਿੰਦੇ ਨੇ ਜਿਹੜੇ ਗਲਤ ਕਰ ਰਹੇ ਨੇ, ਜੋ ਬਾਈਬਲ ਦੀ ਗੱਲ ਨੂੰ ਪੁੱਠਾ ਕਰਦੇ, ਨਹੀਂ ਇਹ ਤੇ ਇੱਦਾਂ ਵਾ, ਨਹੀਂ ਆਹ ਤੇ ਇੱਦਾਂ ਵਾ। ਇੱਦਾਂ ਦਾ ਕੋਈ ਚੱਕਰ ਨਹੀਂ ਆ। ਢੇਰਾਂ ਲੋਕਾਂ ਨੇ ਨਸ਼ੇ ਛੱਡਤੇ ਆ, ਉਹਨਾਂ ਦੇ ਜੀਵਨ ਬਦਲ ਗਏ ਨੇ, ਜਾਦੂਗਰ ਬਦਲ ਗਏ ਨੇ, ਗੈਂਗਸਟਰ ਬਦਲ ਗਏ ਨੇ, ਵੱਡੇ ਵੱਡੇ ਜਾਦੂਗਰੀਆਂ ਕਰਨ ਵਾਲੇ ਬਦਲ ਗਏ ਨੇ, ਵਿਭਚਾਰੀ ਬਦਲ ਗਏ ਨੇ। ਹਾਲੇਲੂਇਆ। ਇੱਥੇ ਕੌਣ ਕਹਿਣ ਡਿਆ ਸੀ? ਗਵਾਹੀ ਦੇਣ ਡਿਆ ਸੀ ਪ੍ਰਭੂ ਦਾ ਬੰਦਾ ਇੱਕ। ਹਾਂ ਵੇਖੋ, 15 ਨਹੀਂ, 20 ਕੁੜੀਏ, ਮੈਂ ਬੜਾ ਯਾਦ ਰੱਖਿਆ। ਬੜੀ ਜ਼ਬਰਦਸਤ ਗਵਾਹੀ ਆ ਉਹਦੀ। ਵਿਭਚਾਰੀ ਜੀਵਨ ਸੀ, ਪ੍ਰਭੂ ਨੇ ਬਦਲ ਦਿੱਤਾ। ਦੱਸੋ, ਇਹ ਗਲਤ ਹੋਇਆ? ਇਹ ਠੀਕ ਹੋਇਆ। ਹਾਲੇਲੂਇਆ। ਜਿਹਨੇ ਬਪਤਿਸਮਾ ਲੈ ਲਿਆ, ਗਲਤ ਨਹੀਂ ਹੋਇਆ, ਇਹ ਠੀਕ ਹੋ ਗਿਆ। ਅਗਰ ਮਸੀਹ 'ਚ ਨਾ ਆਉਂਦਾ ਤੇ 20 ਦੀ ਬਜਾਏ ਹੁਣ ਤੱਕ 40 ਗਰਲਫ੍ਰੈਂਡਾਂ ਹੋਣੀਆਂ ਸੀ। ਹਾਂ, ਵਧਣੀਆਂ ਸੀ, ਘਟਣੀਆਂ ਥੋੜੀ। ਇਹ ਤੇ ਮਾਰੋ ਮਾਰ ਪਈ ਆ। ਸੁੱਕੇ ਲਈ ਰਿਸ਼ਤਾ ਨਹੀਂ ਲੱਭਦਾ, ਉੱਥੇ 20 20 ਲੱਭਣ ਡੀਆਂ ਨੇ। ਮਾਰੋ ਮਾਰ ਪਈ ਆ। ਮੈਂ ਕਹਿੰਦਾ ਤੜਪ ਤੜਪ ਪੈਣ ਡੇ ਨੇ ਕਿਤੇ, ਲੈਲਾ ਮਜਨੂ ਲੈਲਾ ਮਜਨੂ ਚੱਲਣ ਡਿਆ ਕਿਤੇ। ਸੱਚੀ ਗੱਲ ਆ। ਇਸ ਤਰ੍ਹਾਂ ਬਹੁਤ ਲੋਕਾਂ ਦੀ ਲਾਈਫ ਆ, ਜਦੋਂ ਮਸੀਹ 'ਚ ਆ ਜਾਂਦੇ ਨੇ, ਮਸੀਹ ਉਹਨਾਂ ਦਾ ਜੀਵਨ ਬਦਲ ਦਿੰਦਾ। ਇਹ ਗੁਨਾਹ ਨਹੀਂ ਆ, ਇਹਨੂੰ ਜਬਰੀ ਧਰਮ ਪਰਿਵਰਤਨ ਨਹੀਂ ਕਹਿੰਦੇ, ਇਹਨੂੰ ਜੀਵਨ ਬਦਲਣਾ ਕਹਿੰਦੇ ਆ, ਇਹਨੂੰ ਮੁਕਤੀ ਕਹਿੰਦੇ ਆ। ਉਹ ਠੰਡ ਵਾਲਿਓ, ਹੁਣ ਨਹੀਂ ਵੱਜਦੀਆਂ। ਹਾਂ, ਮਸੀਹ 'ਚ ਚੱਲੋ, ਬਦਲੋ ਆਪਣੇ ਆਪ ਨੂੰ, ਠੀਕ ਹੋਵੋ ਤੇ ਬਦਲਾਓ। ਤਾਂ ਨਹੀਂ ਲੋਕ ਪ੍ਰਭੂ ਚ ਆਉਂਦੇ, ਤਾਂ ਨਹੀਂ ਬਪਤਿਸਮਾ ਲੈਂਦੇ। ਯਿਸੂ ਮਸੀਹ ਸੱਚਾਈ ਆ, ਉਹ ਸੱਚ ਕਹਿੰਦਾ, ਬੁਰੇ ਕੰਮਾਂ ਨੂੰ ਛੱਡੋ। ਹੋ ਸਕਦਾ ਹਰ ਜਗ੍ਹਾ ਤੇ ਜਿੱਥੇ ਵੀ ਲੋਕ ਜੋ ਵੀ ਕਰਦੇ ਨੇ, ਲੋਕਾਂ ਨੂੰ ਪਰਮਿਸ਼ਨ ਮਿਲਦੀ ਹੋ ਵੀ ਸਾਰੇ ਗੱਫੇ ਲਾਈ ਜਾ, ਜੋ ਕਰਨਾ ਕਰੀ ਜਾ, ਚੋਰੀਆਂ, ਠੱਗੀਆਂ, ਜੋ ਦਿਲ ਕਰਦਾ ਕਰੀ ਜਾ, ਤੇ ਮੇਰੇ ਕੋਲ ਵੀ ਆਈ ਜਾ। ਬਾਬਾ ਕਹਿੰਦਾ ਮੇਰੇ ਕੋਲ ਵੀ ਆਈ ਜਾ। ਯਿਸੂ ਮਸੀਹ ਕਹਿੰਦਾ ਤੂੰ ਆ, ਆ ਕੇ ਆਪਣਾ ਜੀਵਨ ਬਦਲ ਲੈ, ਆਪਣੇ ਆਪ ਨੂੰ ਧੋ ਲੈ, ਬਪਤਿਸਮਾ ਲੈ ਲਾ, ਮੁਕਤੀ ਪਾ ਲੈ। ਪ੍ਰਭੂ ਦੀ ਇਹ ਇੱਛਾ ਕਿ ਸਭ ਲੋਕ ਬਚਾਏ ਜਾਣ, ਇਹ ਆ ਉਹਦੀ ਇੱਛਾ। ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਕੇ ਨਾਮ ਕੀ। ਇਹ ਪ੍ਰਭੂ ਦੀ ਇੱਛਾ ਪੂਰੀ ਕਰੋ ਆਪਣੇ ਜੀਵਨ 'ਚ, ਆਪਣੇ ਘਰਾਂ 'ਚ। ਜਿਹੜੇ ਨਹੀਂ ਬਚੇ ਉਹਨਾਂ ਨੂੰ ਬਚਾਓ, ਬਪਤਿਸਮਾ ਦਵਾਓ ਉਹਨਾਂ ਨੂੰ, ਮਸੀਹ 'ਚ ਚੱਲਣਾ ਸਿਖਾਓ ਉਹਨਾਂ ਨੂੰ ਕਿੱਦਾਂ ਚੱਲਣਾ। ਇੱਕ ਆਖਰੀ ਆਇਤ ਪੜ੍ਹ ਕੇ ਮੈਂ ਸਮਾਪਤ ਕਰਦਾ। ਰਸੂਲਾਂ ਦੇ ਕਰਤੱਵ 10 ਪਾਠ 38 ਆਇਤ ਪੜ੍ਹ ਦੋ ਕੋਈ ਜਣਾ, ਪੜ੍ਹੋ।
ਅਰਥਾਤ
ਯਿਸੂ ਨਾਸਰੀ
ਭਾਈ ਪਰਮੇਸ਼ਰ ਨੇ ਕਿਸ ਵਿਧ ਨਾਲ ਉਸ ਨੂੰ ਪਵਿੱਤਰ ਆਤਮਾ ਦੀ ਸਮਰੱਥਾ ਨਾਲ ਮਸਹ ਕੀਤਾ, ਜੋ ਉਹ ਭਲਾ ਕਰਦਾ ਅਤੇ ਸਭਨਾਂ ਨੂੰ ਜੋ ਸ਼ੈਤਾਨ ਦੇ ਕਾਬੂ ਹੋਏ ਸਨ ਚੰਗਾ ਕਰਦਾ ਫਿਰਿਆ, ਕਿਉਂ ਜੋ ਪਰਮੇਸ਼ਰ ਉਹਨਾਂ ਦੇ ਨਾਲ ਸੀ।
ਆਮੀਨ। ਕੋਈ ਦੱਸੂਗਾ ਇਸ ਆਇਤ ਦਾ ਕੀ ਮਤਲਬ ਹੈਗਾ? ਇਸ ਆਇਤ 'ਚ ਕੀ ਲਿਖਿਆ? ਕੋਈ ਦੱਸੋ ਕੀ ਲਿਖਿਆ ਇਸ ਆਇਤ 'ਚ?
ਚਲੋ ਦੱਸੋ ਯਾਰ, ਸਾਹਮਣੇ ਲਿਖੀ ਆ, ਦੱਸੋ। ਜਿਹੜਾ ਬੱਚਾ ਬਲੈਕ ਬੋਰਡ ਤੋਂ ਵੀ ਲਿਖ ਕੇ ਨਹੀਂ ਨਾ ਲਿਖ ਸਕਦਾ, ਉਹਦੇ ਨਾਲ ਦਾ ਨਿਲ ਬੰਦਾ ਨਹੀਂ ਦੁਨੀਆ 'ਚ ਹੋਣਾ। ਬਲੈਕ ਬੋਰਡ ਤੇ ਟੀਚਰ ਲਿਖਦੇ ਤਾਂ ਉਹਦੇ ਕੋਲ ਲਿਖਿਆ ਨਾ ਜਾਵੇ, ਫਿਰ ਆਖੇ ਮੈਡਮ ਜੀ ਆਹ ਕੀ ਲਿਖਿਆ, ਫਿਰ ਤੇ ਜਾਅਲੀ ਆ ਉਹ।
ਸਭ ਦਾ ਭਲਾ ਕਰਦਾ ਤੇ ਸਭ ਨੂੰ ਚੰਗਾ ਕਰਦਾ।
ਸਭ ਨੂੰ ਭਲਾ ਕਰਦਾ ਸੀ, ਸਭ ਨੂੰ ਚੰਗਾ ਕਰਦਾ ਸੀ। ਹੋਰ ਕੁਛ? ਪਵਿੱਤਰ ਆਤਮਾ ਨਾਲ ਮਸਹ ਕੀਤਾ ਸੀ। ਆਓ ਭੈਣ ਨੇ ਜਵਾਬ ਸਹੀ ਦਿੱਤਾ। ਅਸਲੀ ਮੁੱਦਾ ਆ ਵਾ। ਹਾਲੇਲੂਇਆ। ਕਿੰਨਾਂ ਨੂੰ ਜ਼ਿਆਦਾ ਨੇ ਚੰਗਾ ਕੀਤਾ? ਜਿਹੜੇ ਸ਼ੈਤਾਨ ਦੇ ਕਾਬੂ ਕੀਤੇ ਹੋਏ ਸੀ। ਇੱਥੇ ਧਿਆਨ ਨਾਲ ਪੜ੍ਹੋ, ਸਪੈਸ਼ਲੀ ਲਿਖਿਆ, ਉਹ ਭਲਾ ਕਰਦਾ ਤੇ ਸਭਨਾਂ ਨੂੰ ਜੋ ਸ਼ੈਤਾਨ ਦੇ ਕਾਬੂ ਕੀਤੇ ਹੋਏ ਸੀ ਚੰਗਾ ਕਰਦਾ। ਪਰਮੇਸ਼ਰ ਦੀ ਇੱਛਾ ਵਾ ਇਸ ਸਾਲ ਚ ਮੈਂ ਕਹਿੰਨਾ ਜਿੰਨੇ ਸ਼ੈਤਾਨ ਦੇ ਕਾਬੂ ਕੀਤੇ ਸਾਰੇ ਛੁਟਕਾਰਾ ਪਾਉਣਗੇ, ਸਾਰੇ ਚੰਗੇ ਹੋ ਜਾਣਗੇ। ਯਿਸੂ ਮਸੀਹ ਦੀ ਇੱਛਾ ਹੈ ਸ਼ੈਤਾਨ ਦੇ ਜਿੰਨੇ ਕਾਬੂ ਕੀਤੇ ਹੋਏ ਨੇ ਸਾਰੇ ਛੁਟਕਾਰਾ ਪਾਉਣਗੇ, ਸਾਰੇ ਚੰਗੇ ਹੋ ਜਾਣਗੇ, ਬਦਰੂਹਾਂ ਤੇ ਛੁਟਕਾਰਾ ਪਾਉਣਗੇ। ਯਿਸੂ ਮਸੀਹ ਦੀ ਸਪੈਸ਼ਲ ਡਿਊਟੀ ਸੀ। ਹਾਂ, ਮੈਂ ਉੱਦਾਂ ਨਹੀਂ ਕਰਦਾ। 34 ਸਾਲਾਂ ਤੋਂ ਮੈਂ ਭੂਤ ਕੱਢ ਰਿਹਾ। 8-8 ਸਾਲ ਦੇ ਉੱਠੇ, 10-10 ਸਾਲ ਦੇ ਉੱਠੇ, ਸਟੇਜਾਂ ਤੇ ਭੂਤਾਂ ਵਾਲੇ ਡਰਾਮੇ ਕਰਦੇ ਆ, ਸਟੇਜਾਂ ਤੇ ਭੂਤਾਂ ਨੂੰ ਕੱਢਦੇ ਆ। ਉਹਨਾਂ ਨੂੰ ਭੂਤਾਂ ਦੀ ਸੇਵਕਾਈ ਦਾ ਪਤਾ ਨਹੀਂ ਆ, ਉਹ ਵਿਖਾਵੇ ਵਾਲੀ ਸੇਵਾ ਕਰਦੇ ਆ। ਭੂਤ ਇਦਾਂ ਨਹੀਂ ਨਿਕਲਦੇ, ਫੂਕ ਮਾਰਤੀ ਤੇ ਡਿੱਗ ਪਿਆ ਤੇ ਭੂਤ ਨਿਕਲ ਗਿਆ। ਇਹ ਡਰਾਮੇਬਾਜ਼ੀ ਆ। ਕਿਤੇ ਆਓ ਤੇ ਤੁਹਾਨੂੰ ਮੈਂ ਅਸਲੀ ਭੂਤ ਨਾਲ ਪੰਗਾ ਪਾਵਾਂ ਤੇ ਲੜੋ। ਸ਼ੈਤਾਨ ਨਾਲ ਯੁੱਧ ਹੁੰਦਾ, ਲੜਾਈ ਹੁੰਦੀ ਆ, ਐਦਾਂ ਨਹੀਂ ਹੁੰਦਾ। ਸਟੇਜ ਤੇ ਜਿਹੜਾ 2 ਮਿੰਟ ਡਰਾਮਾ ਜਿਹਾ ਕਰਦੇ ਆ ਨਾ, ਤੇ ਮਾਈਕ ਉਹਦੇ ਮੂੰਹ 'ਚ ਤੁੰਦੇ ਆ। ਜਿੱਦਣ ਅਸਲੀ ਭੂਤ ਆ ਗਿਆ, ਇਹੋ ਹੀ ਕਰੀਮ ਰੋਲ ਉਹਨਾਂ ਦੀ ਨਾਸਾਂ 'ਚ ਦੇ ਦੇਣਾ। ਸੱਚਾਈ ਕਹਿਣਾ ਮੈਂ ਯੁੱਧ ਕੀਤਾ, ਭੂਤਾਂ ਨਾਲ ਲੜਿਆ, 5-5 ਘੰਟੇ ਸਾਰੀ ਸਾਰੀ ਰਾਤ, ਹਫਤਾ ਹਫਤਾ ਸ਼ੈਤਾਨਾਂ ਨਾਲ ਲੜਿਆ, ਫਿਰ ਯਿਸੂ ਮਸੀਹ ਦੇ ਨਾਂ 'ਚ ਜਿੱਤ ਪਾਈ ਆ। ਇਹ ਹੁਣ ਡਰਾਮੇਬਾਜ਼ੀ ਜ਼ਿਆਦਾ ਹੋ ਗਈ ਆ। ਜਿਸ ਦਿਨ ਰੀਅਲ ਅਸਲੀ ਸ਼ੈਤਾਨ ਸਾਹਮਣੇ ਆ ਗਿਆ ਨਾ, ਉਸ ਦਿਨ ਪਤਾ ਲੱਗੂ ਫਿਰ ਕੀ ਬਣੂਗਾ। ਜਿਹੜੇ ਕੂੜਿਆਂ 'ਚ ਸਿਰ ਦੇ ਕੇ ਇੰਝ ਇੰਝ ਕਰਦੇ ਸੀ ਨਾ, ਯਿਸੂ ਮਸੀਹ ਦੇ ਨਾਮ 'ਚ ਉਹਨਾਂ ਨੇ ਵੀ ਭੂਤਾਂ ਤੋਂ ਛੁਟਕਾਰਾ ਪਾਇਆ। ਉਹ ਅੱਜ ਪਾਸਟਰ ਬਣੇ ਆ, ਉਹ ਅੱਜ ਪਾਸਟਰ ਬਣੇ ਆ। ਮੈਨੂੰ ਪਤਾ ਯਿਸੂ ਮਸੀਹ ਕਹਿੰਦਾ ਖੁਸ਼ ਨਾ ਹੋਵੋ, ਮੈਂ ਸ਼ੈਤਾਨ ਨੂੰ ਬਿਜਲੀ ਵਾਂਗੂ ਆਕਾਸ਼ ਤੋਂ ਡਿੱਗਦਾ ਹੋਇਆ ਵੇਖਿਆ ਵਾ। ਕਹਿੰਦਾ ਖੁਸ਼ ਨਾ ਹੋਵੋ ਬਹੁਤੇ, ਸਿਰਫ ਆਹ ਖੁਸ਼ੀ ਮਨਾਓ ਵੀ ਤੁਹਾਡੇ ਨਾਂ ਸਵਰਗ 'ਚ ਲਿਖੇ ਗਏ ਆ। ਭੂਤਾਂ ਭਾਤਾਂ ਕਰਕੇ ਨਾ ਖੁਸ਼ ਹੋਵੋ। ਵਜਾ ਦਿਓ, ਵਜਾ ਦਿਓ। ਭੂਤਾਂ ਭਾਤਾਂ ਕਰਕੇ ਨਾ ਖੁਸ਼ ਹੋਵੋ।
ਤੁਹਾਡੇ ਨਾਂ ਸਵਰਗ 'ਚ ਲਿਖੇ ਗਏ, ਉਹਦੇ ਕਰਕੇ ਖੁਸ਼ ਹੋਵੋ। ਭੂਤ ਕੱਢਦੇ ਤੇ ਬੜੀ ਖੁਸ਼ੀ ਆ, ਫਲਾਨਾ ਪਾਸਟਰ ਤੇ ਭੂਤ ਕੱਢਦਾ ਸਟੇਜ ਤੇ। ਇਦਾਂ ਦੇ ਮੈਂ ਹੁਣੇ ਖੜਾ ਹੋ ਜਾਵਾਂ ਤੇ ਹੁਣੇ ਯਾਰ ਕਰਦਾ ਯਿਸੂ ਮਸੀਹ ਦੇ ਨਾਂ 'ਚ। ਕੋਈ ਵੱਡੀ ਗੱਲ ਨਹੀਂ ਹੈ, ਇਹ ਪਖੰਡਵਾਦ ਆ, ਇਹ ਡਰਾਮੇਬਾਜ਼ੀ ਆ। ਹਾਂ, ਦੁਸ਼ਟ ਆਉਂਦੇ ਨੇ, ਉਹਨਾਂ ਨਾਲ ਯੁੱਧ ਕਰੀਦਾ, ਯਿਸੂ ਦੇ ਨਾਂ 'ਚ ਕੱਢੀਦਾ ਵਾ, ਲੋਕ ਠੀਕ ਹੁੰਦੇ ਆ। ਯਿਸੂ ਮਸੀਹ ਨੇ ਕਿਹਾ, ਇਹ ਯਿਸੂ ਮਸੀਹ ਦੀ ਸੇਵਾ ਸੀ, ਉਹ ਕਰਦੇ ਸੀ। ਯਿਸੂ ਮਸੀਹ ਨੇ ਕਿਹਾ ਮੱਤੀ ਦੀ ਇੰਜੀਲ, ਮਰਕੁਸ ਦੀ ਇੰਜੀਲ 'ਚ, ਤੁਰਦੇ ਤੁਰਦੇ ਪ੍ਰਚਾਰ ਕਰੋ, ਭੂਤਾਂ ਨੂੰ ਕੱਢੋ, ਮੁਰਦਿਆਂ ਨੂੰ ਜਵਾਲੋ, ਰੋਗੀਆਂ ਨੂੰ ਚੰਗਾ ਕਰੋ, ਕੋੜੀਆਂ ਨੂੰ ਸ਼ੁੱਧ ਕਰੋ, ਮੁਫਤ ਲਿਆ ਤੇ ਮੁਫਤ ਹੀ ਵੰਡ ਦਿਓ। ਹੁਣ ਪਾਸਟਰਾਂ ਨੇ ਭਲਾ ਕੀ ਲਿਖਿਆ? ਫ੍ਰੀ ਲੇ ਹੈਂਡ। ਪੋਸਟਰਾਂ ਤੇ ਲਿਖਿਆ ਫ੍ਰੀ। ਇਹਦਾ ਮਤਲਬ ਕੀ ਹੈ ਭਲਾ? ਇਹਦਾ ਦੂਜਾ ਮਤਲਬ ਕੱਢੋ ਹੁਣ। ਸਾਨੂੰ ਸਮਝ ਆ ਹੀ ਗਈ ਆ ਕਿ ਪਹਿਲੇ ਅਸੀਂ ਪੈਸੇ ਲੈਂਦੇ ਹਾਂ, ਹੁਣ ਲੇ ਹੈਂਡ ਕਿੱਦਾਂ ਕਰਾਂਗੇ? ਫ੍ਰੀ। ਓਏ ਪੈਸੇ ਨਾਲ ਹੱਥ ਰੱਖਦੇ ਜੇ, ਯਿਸੂ ਮਸੀਹ ਦੀ ਤਲੀਮ ਆਉਂਦੀ ਤੁਹਾਨੂੰ? ਬਾਈਬਲ 'ਚ ਲਿਖਿਆ, ਮੁਫਤ ਲਿਆ ਤੇ ਮੁਫਤ ਵੰਡ ਦਿਓ, ਮੁਫਤ ਵੰਡ ਦਿਓ, ਮੁਫਤ ਵੰਡ ਦਿਓ। ਮੁੱਲ ਵੇਚਣ ਵਾਲਿਓ, ਸੁਣ ਲਓ ਧਿਆਨ ਨਾਲ, ਇਸ YouTube ਦੇ ਮਾਧਿਅਮ ਤੁਹਾਡਾ ਹਿਸਾਬ ਕਿਤਾਬ ਕੀਤਾ ਜਾਏਗਾ, ਤੁਹਾਡਾ ਹਿਸਾਬ ਕਿਤਾਬ ਕੀਤਾ ਜਾਏਗਾ। ਮੁੱਲ ਵੇਚਣ ਵਾਲਿਓ, ਦੁਆਵਾਂ ਮੁੱਲ ਵੇਚਣ ਵਾਲਿਓ, ਹੱਥ ਰੱਖਣੇ ਮੁੱਲ ਵੇਚਣ ਵਾਲਿਓ, ਜਲ ਤੇਲ ਮੁੱਲ ਵੇਚਣ ਵਾਲਿਓ, ਤੁਹਾਡਾ ਹਿਸਾਬ ਕਿਤਾਬ ਕੀਤਾ ਜਾਏਗਾ। ਇਸ ਸਾਲ ਦੇ ਵਿੱਚ ਪਰਮੇਸ਼ਰ ਦੀ ਇੱਛਾ ਪੂਰੀ ਕਰੋ, ਇਸ ਸਾਲ ਵਿੱਚ ਪ੍ਰਭੂ ਦੀ ਮਰਜ਼ੀ ਪੂਰੀ ਕਰੋ, ਤੁਹਾਡੀਆਂ ਇੱਛਾਵਾਂ ਉਹ ਪੂਰੀਆਂ ਕਰੇਗਾ। ਇਸ ਸਾਲ ਦਾ ਇਹ ਸੰਦੇਸ਼ ਆ, ਕੀ ਭਲਾ? ਤੁਸੀਂ ਪਰਮੇਸ਼ਰ ਦੀ ਇੱਛਾ ਪੂਰੀ ਕਰੋ, ਇਸ ਸਾਲ ਵਿੱਚ ਪਰਮੇਸ਼ਰ ਤੁਹਾਡੀ ਇੱਛਾ ਪੂਰੀਆਂ ਕਰੇਗਾ। ਇਸ ਸਾਲ ਦੇ ਵਿੱਚ, 2024 ਦੇ ਵਿੱਚ ਇਹ ਸੰਦੇਸ਼ ਅੱਜ ਦਾ ਮੇਰਾ, ਇਹ ਤੁਹਾਨੂੰ ਕਹਿਣਾ ਵਾ, ਜਦੋਂ ਤੁਸੀਂ ਉਹਦੀ ਇੱਛਾ ਪੂਰੀ ਕਰੋਗੇ, ਉਹ ਤੁਹਾਡੀਆਂ ਇੱਛਾ ਪੂਰੀਆਂ ਕਰੇਗਾ। ਵੱਡੇ ਪੱਧਰ ਤੇ, ਵੱਡੇ ਪੱਧਰ ਤੇ। ਤੇਰਾ ਰਾਜ ਆਵੇ, ਤੇਰੀ ਮਰਜ਼ੀ ਜਿਹੀ ਸਵਰਗ 'ਚ ਪੂਰੀ ਹੁੰਦੀ ਹੈ, ਜ਼ਮੀਨ ਤੇ ਹੋਵੇ। ਅੱਜ ਅਸੀਂ ਇਹਦੇ ਤੇ ਸਿੱਖਦੇ ਪਏ ਹਾਂ, ਪਰਮੇਸ਼ਰ ਦੀ ਇੱਛਾ ਇਸ ਧਰਤੀ ਤੇ ਪੂਰੀ ਹੋਵੇ। ਮਨ ਮਰਜ਼ੀ ਵਾਲੇ ਉਹਦੀ ਇੱਛਾ ਨੂੰ ਪੂਰਾ ਨਹੀਂ ਕਰਨ ਡੇ, ਉਹ ਆਪਣੀਆਂ ਇੱਛਾ ਨੂੰ ਪੂਰਾ ਕਰਨ ਡੇ ਨੇ। ਵੱਡੀਆਂ ਵੱਡੀਆਂ ਰੈਲੀਆਂ ਮੈਂ ਵੇਖੀਆਂ ਟੀਵੀ 'ਚ, ਪਰ ਕੋਈ ਬਾਈਬਲ ਹੀ ਨਹੀਂ ਸੁਣਾਉਣ ਡਿਆ, ਕਿਸੇ ਦੇ ਹੱਥ 'ਚ ਬਾਈਬਲ ਹੀ ਨਹੀਂ ਆ, ਕੋਈ ਪਰਮੇਸ਼ਰ ਦਾ ਵਚਨ ਨਹੀਂ ਵੰਡਣ ਡਿਆ, ਐਵੇਂ ਭੰਗੜੇ ਜਿਹੇ ਪਾਈ ਜਾਂਦੇ ਆ ਲਾਲ ਕੱਪੜੇ ਪਾਏ ਬੰਦੇ ਦੇ ਨਾਲ, ਸੈਂਟਾ ਕਲੋਜ਼ ਦੇ ਨਾਲ ਐਵੇਂ ਭੰਗੜੇ ਜਿਹੇ ਪਾਈ ਜਾਂਦੇ ਆ। ਤੇ ਸੈਂਟਾ ਕਲੋਜ਼ ਕੀ ਆ, ਝੋਲੇ 'ਚ ਪਾ ਕੇ ਬੈਠਾ, ਚਾਰ ਕੁ ਟੁੱਟੀਆਂ ਭੱਜੀਆਂ ਮੂੰਗਫਲੀਆਂ। ਜਿਹੜਾ ਅਸਲੀ ਸੈਂਟਾ ਸੀ, ਜਿਹੜਾ ਅਸਲੀ ਨਿਕੋਲਸ ਕਰਕੇ ਬੰਦਾ ਸੀ, ਜਿਹੜਾ ਟਰਕੀ ਦੇ ਵਿੱਚ, ਉਹ ਸੋਨੇ ਦੀਆਂ ਥੈਲੀਆਂ ਸੁੱਟ ਜਾਂਦਾ ਸੀ ਲੋਕਾਂ ਦੇ ਘਰਾਂ 'ਚ।
ਚਰਚ ਦਾ ਫਾਦਰ ਸੀ ਉਹ, ਚਰਚ ਦਾ ਫਾਦਰ ਸੀ। ਸੋਨੇ ਦੀਆਂ ਥੈਲੀਆਂ ਲੋਕਾਂ ਦੇ ਘਰ 'ਚ ਸੁੱਟ ਜਾਂਦਾ ਵੀ ਇਹਦੀ ਕੁੜੀ ਦਾ ਵਿਆਹ ਹੋਣ ਵਾਲਾ, ਇਹਨੂੰ ਇਹ, ਇਹਨੂੰ ਇਹ ਆ, ਇਹਦੀ ਜ਼ਰੂਰਤ ਵਾ, ਸਿੱਕੇ ਸੁੱਟ ਜਾਂਦਾ ਸੀ। ਹੁਣ ਲੋਕ ਵੇਟ ਕਰਦੇ ਸੀ, ਇਹ ਕਿਹੜਾ ਬੰਦਾ ਵਾ ਜਿਹੜਾ ਇਸ ਤਰ੍ਹਾਂ ਸੁੱਟਦਾ? ਤੇ ਮੁੜ ਕੇ ਕੁਝ ਲੋਕਾਂ ਨੇ ਉਹਨੂੰ ਸੁੱਟਦੇ ਵੇਖ ਲਿਆ, ਪਤਾ ਲੱਗ ਗਿਆ ਇਹ ਤੇ ਨਿਕੋਲਸ ਵਾ, ਇਹ ਤੇ ਫਾਦਰ ਨਿਕੋਲਸ ਆ ਜਿਹੜਾ ਸੁੱਟਦਾ ਵਾ ਸੋਨੇ ਦੀ ਥੈਲੀਆਂ, ਗਿਫਟ ਲੋਕਾਂ ਦੇ ਘਰਾਂ 'ਚ ਸੁੱਟ ਕੇ ਜਾਂਦਾ। ਉੱਥੋਂ ਲੋਕ ਵੇਟ ਕਰਨ ਲੱਗ ਪਏ ਕਿ ਕਦੋਂ ਫਾਦਰ ਨਿਕੋਲਸ ਆਏਗਾ ਤੇ ਕਦੋਂ ਅਸੀਂ ਉਹ ਗਿਫਟਾਂ ਨੂੰ ਲਵਾਂਗੇ। ਤੇ ਜਦੋਂ ਮਰ ਗਿਆ, ਉਹਦੇ ਨਾਮ ਦੇ ਨਾਲ ਫਾਦਰ ਦੀ ਜਗ੍ਹਾ ਸੈਂਟ ਨਿਕੋਲਸ ਲੱਗ ਗਿਆ। ਉੱਥੋਂ ਬਣਿਆ ਵਾ ਸੈਂਟਾ ਕਲੋਜ਼। ਉਹ ਨਿਕੋਲਸ ਨਾਮ ਕੱਟ ਕੇ ਕਲੋਜ਼ ਹੋ ਗਿਆ ਹੁਣ ਸੈਂਟਾ ਕਲੋਜ਼। ਉੱਥੋਂ ਇਹ ਚੱਲਿਆ। ਲੋਕਾਂ ਨੂੰ ਬਹੁਤਿਆਂ ਨੂੰ ਪਤਾ ਥੋੜ੍ਹਾ ਨਹੀਂ ਹੈਗਾ। ਉਹ ਮੂੰਗਫਲੀ ਸੰਤਰੇ ਪਾ ਦਿੰਦੇ ਬਿੱਲਿਆ ਵੰਡਦਾ, ਫਿਰ ਉਹ ਸੋਨਾ ਵੰਡਦਾ ਸੀ। ਸੈਂਟਾ ਕਲੋਜ਼ ਕਿਤੇ ਵੱਡੇ ਵੱਡੇ ਗਿਫਟ ਤੇ ਵੰਡੇ, ਫਿਰ ਐਵੇਂ ਟੁੱਟਾ ਜਿਹਾ ਸੈਂਟਾ ਬਣਾ ਦਿੰਦੇ ਤੇ ਚਾਰ ਕੁ ਮੂੰਗਫਲੀਆਂ ਸੜੀਆਂ ਜੀਆਂ ਪਾ ਦਿੰਦੇ ਤੇ ਲੈ ਵੰਡੀ। ਫਿਰ ਜੇ ਸੈਂਟਾ ਬਣਾਉਣਾ, ਫਿਰ ਗਿਫਟ ਵੀ ਵੰਡਣਾ ਸਿੱਖੋ ਵੀ ਉਹ ਗਿਫਟ ਕਿੱਦਾਂ ਦੇ ਵੰਡਦਾ ਸੀ। ਫਿਰ ਵੱਡੇ ਵੱਡੇ ਗਿਫਟ ਵੰਡਦਾ ਸੀ ਉਹ ਲੋਕਾਂ ਨੂੰ। ਫਿਰ ਪਤਾ ਪੁਤਾ ਕੁਛ ਨਹੀਂ ਇਹਨਾਂ ਚੀਜ਼ਾਂ ਦਾ। ਸੁਣੋ, ਵਚਨ ਨੂੰ ਫੋਲੋ ਕਰੋ, ਬਾਈਬਲ ਤੁਹਾਨੂੰ ਕੀ ਕਹਿੰਦੀ ਉਸ ਤਰ੍ਹਾਂ ਕਰੋ, ਪਰਮੇਸ਼ਰ ਦੇ ਇੱਛਾ ਨੂੰ ਪੂਰਾ ਕਰੋ, ਉਹ ਤੁਹਾਡੀ ਇੱਛਾ ਨੂੰ ਪੂਰਾ ਕਰੇਗਾ। ਵਚਨ ਦਾ ਟਾਈਟਲ ਇਹ ਹੈ, ਮੈਨੂੰ ਬਾਰ-ਬਾਰ ਨਾ ਪੁੱਛਿਓ। ਪਰਮੇਸ਼ਰ ਦੀ ਇੱਛਾ ਨੂੰ ਪੂਰਾ ਕਰੋ, ਪਰਮੇਸ਼ਰ ਤੁਹਾਡੀ ਇੱਛਾ ਨੂੰ ਪੂਰਾ ਕਰੇਗਾ। ਇਹ ਟਾਈਟਲ ਆ, ਲਿਖ ਲਓ। ਮੇਰੇ ਕੋਲ ਫੇਰ ਕਮਰੇ 'ਚ 10 ਵਾਰੀ ਹੋਣਗੇ, ਕੀ ਸੀ ਟਾਈਟਲ, ਕੀ ਸੀ? ਨਹੀਂ, ਹੁਣ ਤੁਹਾਨੂੰ ਮੈਂ ਬੋਲ ਕੇ ਦੱਸਤਾ, ਹੁਣ ਤੁਸੀਂ ਇਹ ਟਾਈਟਲ ਦਿਓ। ਇਸ ਸਾਲ 'ਚ ਪ੍ਰਭੂ ਤੁਹਾਡੇ ਨਾਲ ਇਸ ਤਰ੍ਹਾਂ ਕਰੇ, ਮੇਰੀ ਦੁਆ ਵਾ, ਮੇਰੀ ਦੁਆ ਵਾ। ਰਾਤ ਨੂੰ ਤੁਹਾਡੇ ਸਾਰਿਆਂ ਲਈ ਦੁਆ ਕਰਾਂਗੇ ਆਨਲਾਈਨ। ਪ੍ਰਭੂ ਤੁਹਾਨੂੰ ਬਰਕਤ ਦੇਵੇ ਪਰਮੇਸ਼ਰ ਦੇ ਪਵਿੱਤਰ ਵਚਨ ਪੜ੍ਹੇ ਸੁਣੇ ਜਾਣ ਵਿੱਚ। ਆਮੀਨ।